ਸੀਤਾ ਲక్ష్ਮਣ ਤਾਂ ਨਾਲ ਨੇ ਉਹਨਾਂ ਦੇ, ਦੋਵੇਂ ਤਾਂ ਨਾਲ ਲੈ ਕੇ ਗਿਆ ਉਹ। ਇਹਦੇ ਨਾਲੇ ਰਹਿੰਦੇ ਹੁੰਦੇ ਨੇ, ਸੀਤਾ ਲక్ష్ਮਣ ਨਾਲੇ ਰਹਿੰਦੇ ਹੁੰਦੇ ਨੇ, ਤ੍ਰੇਤੇ 'ਚ ਵੀ ਨਾਲੇ ਹੁੰਦੇ ਨੇ। ਦੁਆਪਰ 'ਚ ਵਿਛੜਦੇ ਨੇ ਆ ਕੇ, ਤ੍ਰੇਤੇ 'ਚ ਨਹੀਂ ਵਿਛੜਦੇ। ਦੁਆਪਰ 'ਚ ਇਹਦੇ ਵਿੱਚੇ ਹੁੰਦੇ ਨੇ। ਦੁਆਪਰ 'ਚ ਰਾਮ ਨਹੀਂ ਬੋਲ ਸਕਦਾ, ਤ੍ਰੇਤੇ 'ਚ ਰਾਮ ਨਹੀਂ ਬੋਲ ਸਕਦਾ। ਇਸ ਕਰਕੇ ਤ੍ਰੇਤੇ 'ਚ ਰਾਮ ਦਾ ਅਵਤਾਰ ਨਹੀਂ ਹੈ। ਤ੍ਰੇਤੇ ਰਾਮ ਬੋਲਦਾ ਨਹੀਂ, ਬੋਲਣਾ ਕਿਹਦੇ ਵਾਸਤੇ ਹੈ? ਕਿਹਦੇ ਵਾਸਤੇ ਬੋਲਣਾ? ਉਹ ਤਾਂ ਆਪ ਭਰਮ ਦੇ ਅੰਡੇ 'ਚ ਬੰਦ ਹੈ, ਬੋਲਣਾ ਕਿਹਦੇ ਵਾਸਤੇ? ਉੱਥੇ ਕੋਈ ਸਮਝ ਰਿਹਾ ਹੈ, ਉੱਥੇ ਯਤਨ ਕਰ ਰਿਹਾ ਹੈ, ਜਤ ਹੈ ਉੱਥੇ ਤ੍ਰੇਤੇ ਰਥ
ਜਤ
ਜਤੈ ਕਾ
ਜਤੈ ਕਾ, ਉਹਦਾ ਦਾ ਯਤਨ ਕਰ ਰਿਹਾ ਕਿ ਭਰਮ ਦੇ ਆਂਡੇ 'ਚ ਮੈਂ ਬਾਹਰ ਕਿਵੇਂ ਆਉਣਾ, ਇਹ ਵਿਚਾਰ ਕਰ ਰਿਹਾ ਉਦੋਂ। ਇਹ ਵੀ ਇੱਕ ਭਗਤੀ ਹੈ ਗੁਰਸੇਵਾ ਤੇ
ਭਗਤ ਕਮਾਈ
ਕਮਾਈ
ਇਹ ਵਿਚਾਰ ਵੀ ਗੁਰਸੇਵਾ ਹੈ, ਵਿਚਾਰ ਹੈ ਗੁਰਸੇਵਾ ਹੈ। Gurbani 'ਚ ਵੀ ਵਿਚਾਰ ਗੁਰਸੇਵਾ, ਗਿਆਨ ਵਿਚਾਰ, ਉੱਥੇ ਵੀ ਗਿਆਨ ਵਿਚਾਰ ਹੈ ਕਿ ਮੈਂ ਬਾਹਰ ਨਿਕਲਾਂ। ਇਹੀ ਭਗਤੀ ਹੈ, ਗੁਰਸੇਵਾ ਤੇ ਭਗਤ ਕਮਾਈ ਤਾਵੇ ਮਾਨਸ
ਤਬੇ ਮਾਨਸ ਤੇ
ਦੇਹੀ ਪਾਈ।
ਦੇਹੀ ਪਾਈ, ਤਾਂ ਮਾਨਸ ਦੇਹੀ ਪਾਈ ਹੈ। ਇਹ ਤ੍ਰੇਤੇ ਦੀ ਕਮਾਈ ਹੈ ਜਿਹੜੀ ਹੁਣ ਮਿਲੀ ਹੈ ਸਾਨੂੰ। ਤ੍ਰੇਤੇ 'ਚ ਰਾਮ ਨੇ ਇਕੱਲੇ ਨੇ ਕਮਾਈ ਕੀਤੀ ਹੈ, ਤਾਂ ਹੀ ਉਹਨੂੰ ਫਿਕਰ ਹੈ। ਉਹਨੂੰ ਇਹ ਫਿਕਰ ਹੈ ਵੀ ਕਮਾਈ ਐਵੇਂ ਜਾਂਦੀ ਹੈ। ਉਹ ਬਾਪ ਦੀ ਕਮਾਈ ਮੁੰਡਿਆਂ ਨੂੰ ਕਾਹਦਾ ਫਿਕਰ ਹੈ, ਉਡਾਈ ਜਾਂਦੇ ਨੇ। ਕਮਾਈ ਨਹੀਂ ਨਾ ਆਪ ਕੀਤੀ ਹੋਈ, ਮਨ ਨੇ ਕਮਾਈ ਆਪ ਨਹੀਂ ਕੀਤੀ, ਤਾਂ ਇਹਨੂੰ ਫਿਕਰ ਨਹੀਂ ਹੈ। ਤ੍ਰੇਤੇ 'ਚ ਰਾਮ ਦਾ ਅਵਤਾਰ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਉਹਨਾਂ ਦਾ ਤ੍ਰੇਤਾ ਯੁੱਗ ਮਾਇਆ 'ਚ ਹੈ, ਇਹ ਤ੍ਰੇਤਾ ਯੁੱਗ ਮਾਇਆ 'ਚ ਹੁੰਦਾ ਹੀ ਨਹੀਂ ਕਦੇ। ਮਾਇਆ 'ਚ ਇਕੱਲਾ ਹੀ ਕਲਯੁੱਗ ਹੁੰਦਾ। ਦੁਆਪਰ ਵੀ ਹੁੰਦਾ, ਦੁਆਪਰ 'ਚ ਵੀ ਅਵਤਾਰ ਨਹੀਂ ਹੁੰਦਾ। ਦੁਆਪਰ 'ਚ ਅਵਤਾਰ ਨਹੀਂ ਹੁੰਦਾ। ਦੁਆਪਰ ਦੇ ਵਿੱਚ ਜਿਹੜਾ ਸ਼ਬਦ ਸੁਣਦਾ ਨਾ ਇਹਨੂੰ, ਸ਼ਬਦ ਉਹ ਮਾਇਆ 'ਚ ਜੁੜਨ ਵਾਲਾ। ਦੁਆਪਰ ਕ੍ਰਿਸ਼ਨ ਮੁਰਾਰ ਕਿਹਾ, ਅਵਤਾਰ ਨਹੀਂ ਕਿਹਾ ਹੋਇਆ। ਦੁਆਪਰ ਦੇ ਵਿੱਚ ਜਿਹੜਾ ਸ਼ਬਦ ਸੁਣਦਾ ਨਾ ਇਹਨੂੰ, ਸ਼ਬਦ ਉਹ ਮਾਇਆ 'ਚ ਜੁੜਨ ਵਾਲਾ। ਦੁਆਪਰ ਕ੍ਰਿਸ਼ਨ ਮੁਰਾਰ ਕਿਹਾ, ਅਵਤਾਰ ਨਹੀਂ ਕਿਹਾ ਹੋਇਆ, ਅਵਤਾਰ ਨਹੀਂ ਕਿਹਾ ਹੋਇਆ। ਦੁਆਪਰ ਕ੍ਰਿਸ਼ਨ ਮੁਰਾਰ, ਦੁਆਪਰ ਦੇ ਵਿੱਚ ਕ੍ਰਿਸ਼ਨ ਹੈ, ਪੈਦਾ ਹੋ ਗਿਆ ਮਨ, ਪਰ ਮੁਰਾਰ ਹੈ, ਕਾਮ ਕ੍ਰੋਧ ਲੋਭ ਮੋਹ ਨਾਲ ਜੁੜਿਆ ਹੋਇਆ ਨਹੀਂ ਹੈ, ਇਹਨਾਂ ਦੇ ਬਸ ਵਿੱਚ ਨਹੀਂ, ਗਰਸਿਆ ਨਹੀਂ ਹੋਇਆ। ਜੋ ਮੁਰਾਰ ਹੁੰਦਾ ਜਿਹੜਾ ਦੁਸ਼ਮਣਾਂ ਤੇ ਕਾਬੂ ਪਾਇਆ ਹੋਇਆ ਹੋਵੇ ਜਿਹਦਾ। ਮੁਰਾਰ ਕਹਿੰਦੇ ਨੇ ਜਿਹੜਾ ਦੁਸ਼ਮਣਾਂ ਤੇ ਭਾਰੂ ਹੋਵੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਭਾਰੂ ਹੈ ਉਦੋਂ,
ਗਰਭ 'ਚ।
ਗਰਭ ਚ ਭਾਰੂ ਹੈ ਉਦੋਂ, ਕਿ ਜੁੜਿਆ ਹੋਇਆ ਜੋ ਸ਼ਬਦ ਨਾਲ ਹੈ ਉਦੋਂ। ਇਹ ਭਾਰੂ ਤਾਂ ਜਦ ਹੋਏ ਨੇ ਜਦ ਇਹ ਜਨਮ ਲੈ ਲਿਆ ਇਹਨੇ, ਤ੍ਰਿਸ਼ਨਾ ਲੱਗੀ ਹੈ, ਤ੍ਰਿਸ਼ਨਾ ਦੇ ਬਾਅਦ ਭਾਰੂ ਹੋਏ ਨੇ ਇਹ। ਸਰੀਰ ਦੀ ਉੱਥੇ ਨੂੰ ਕੋਈ ਚਿੰਤਾ ਨਹੀਂ ਹੈ, ਸਰੀਰ ਨਾਲ ਜੁੜ ਰਿਹਾ ਹੈ। ਸਰੀਰ ਦਾ ਰਾਸ਼ਨ ਕਿੱਥੋਂ ਆਉਂਦਾ, ਸਰੀਰ ਕਿਵੇਂ ਬਣਦਾ, ਉਹ ਮਟੀਰੀਅਲ ਕਿੱਥੋਂ ਆਉਂਦਾ, ਇਹਨੂੰ ਕੋਈ ਚਿੰਤਾ ਨਹੀਂ, ਆਟੋਮੈਟਿਕ ਆ ਰਿਹਾ ਨਾ। ਇਹ ਤਾਂ ਸਿਰਫ ਨਿਰਮਾਣ ਹੀ ਕਰ ਰਿਹਾ ਕੋਈ ਚੀਜ਼ ਦਾ। ਜੋ ਮੈਟਰ ਆ ਰਿਹਾ ਆਪੇ ਆ ਰਿਹਾ, ਪਾਈਪਲਾਈਨ ਦੇ ਵਿੱਚ ਹੀ ਆ ਰਿਹਾ, ਪਾਈਪ ਦੇ ਵਿੱਚ ਹੀ ਮੈਟਰ ਆ ਰਿਹਾ। ਉਹ ਮਿਸਤਰੀ ਦਾ ਪਾਈਪ ਉੱਤੇ ਖੜਾ ਹੈ, ਲੈਂਟਰ ਪਾਈਪ ਜਾ ਰਿਹਾ, ਮਸ਼ੀਨ ਚੱਕ ਚੱਕ ਕੇ ਉਹ ਕਰ ਰਹੀ, ਉਹ ਤਾਂ ਬਸ ਪੱਧਰਾ ਹੀ ਕਰ ਰਿਹਾ ਉੱਥੇ। ਉੱਤੇ ਪੁਲਾਂ ਦੇ ਖੜੇ ਨਹੀਂ ਹੁੰਦੇ ਮਿਸਤਰੀ, ਲੇਬਰ ਵਾਲੇ ਜਾਂ ਮਿਸਤਰੀ। ਪਾਈਪ ਦੇ ਵਿੱਚ ਦੀ ਥੱਲੇ ਮਿਕਸਚਰ ਹੈ, ਉਹ ਅਲੱਗ ਗੱਲ ਹੈ। ਉਹ ਉੱਥੇ ਪਾਈਪ ਚੜ੍ਹ ਰਿਹਾ ਹੈ, ਫੋਰਸ ਨਾਲ ਚੜ੍ਹ ਰਿਹਾ, ਉਹਨੂੰ ਸਿਰਫ ਲੈਵਲ ਕਰ ਰਿਹਾ, ਉਹਨੂੰ ਉਹਦੀ ਕੋਈ ਦਿਸ਼ਾ ਦੇ ਰਿਹਾ, ਜੋ ਉਹਦੀ ਚੀਜ਼ ਬਣਾਉਣੀ ਆ ਉਹ ਬਣਾ ਰਿਹਾ। ਥੱਲੇ ਮਾਲ ਆਪੇ ਆ ਰਿਹਾ, ਥੋੜੀ ਕੋਈ ਪੈਦਾ ਕਰ ਰਿਹਾ। ਜਨਮ ਦੇ ਬਾਅਦ ਇਹਨੂੰ ਪੈਦਾ ਕਰਨਾ ਵੀ ਸ਼ੁਰੂ ਹੋ ਗਿਆ। ਸਰੀਰ ਚੱਲ ਪਿਆ ਨਾ, ਸਰੀਰ ਨੂੰ ਭੁੱਖ ਪਿਆਸ ਸ਼ੁਰੂ ਹੋ ਗਈ, ਖਾਣਾ ਪੀਣਾ, ਇਹ ਇਹਦੇ ਆਪਣੀ ਇੱਛਾ ਅਨੁਸਾਰ ਇਹਦਾ ਧਿਆਨ ਇੱਧਰ ਚਲਾ ਗਿਆ। ਇਸ ਕਰਕੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਜਨਮ ਤੋਂ ਬਾਅਦ ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਜਨਮ ਤੋਂ ਬਾਅਦ ਲਿਵ ਛੁਟਕੀ ਹੈ। ਜਿੰਨਾ ਚਿਰ ਲਿਵ ਲੱਗੀ ਹੋਈ ਸੀ ਇਹਦੀ, ਓਨਾ ਚਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਾਰੂ ਨਹੀਂ ਸੀ ਇਹਦੇ ਤੇ। ਹੁਣ ਵੀ ਜੇ ਲਿਵ ਲਾ ਲਵੇ ਫੇਰ ਭਾਰੂ ਨਹੀਂ ਰਹਿੰਦੇ, ਲਿਵ ਲੱਗਣੇ ਨਹੀਂ ਦਿੰਦੇ, ਲੱਗਣ ਨਹੀਂ ਦਿੰਦੇ। ਜੇ ਲੱਗ ਜਵੇ, ਜਾਂ ਲੱਗੂਗੀ, ਜਾਂ ਇਹਨਾਂ ਨੂੰ ਭਗਾ ਭਗਾ ਮਾਰ ਕੇ ਜਿੱਤ ਲੂਗਾ, ਇਹਨਾਂ ਤੇ ਭਾਰੂ ਪੈ ਜਾਊਗਾ, ਇਹ ਡਰਦੇ ਨੇੜੇ ਨਹੀਂ ਆਉਣਗੇ, ਫੇਰ ਲਿਵ ਲੱਗੂਗੀ, ਪਹਿਲਾਂ ਨਹੀਂ ਲੱਗਣੀ ਲਿਵ। ਦੂਰੋਂ ਖੜੇ ਤਾਂ ਭਾਵੇਂ ਭੌਂਕੀ ਜਾਣ ਕੁੱਤਿਆਂ ਵਾਂਗ, ਉਹ ਹਾਥੀ ਨੂੰ ਕੁੱਤੇ ਦੂਰੋਂ ਖੜੇ ਭੌਂਕੀ ਜਾਂਦੇ ਨੇ, ਨੇੜੇ ਤਾਂ ਆਉਂਦੇ ਨਹੀਂ।
ਕਈ ਜਾਨਵਰ ਨੇ ਰਾਤ ਨੂੰ ਜਿਹੜੇ ਜੰਗਲਾਂ 'ਚ ਹੁੰਦੇ, ਕੁੱਤੇ ਭੌਂਕਦੇ ਨੇ ਉਹਨਾਂ ਨੂੰ, ਲਕੜ ਬੱਗਾ ਕਹਿੰਦੇ ਨੇ, ਬਾਘ ਜਿਹਨੂੰ ਬਘਿਆੜ ਕਹਿੰਦੇ ਆਪਾਂ, ਕੁੱਤਾ ਨੂੰ ਭੌਂਕਦਾ, ਉਹ ਤਾਂ ਡਰਦਾ, ਕੁੱਤੇ ਨੂੰ ਚੱਕ ਲੈ ਜਾਂਦਾ, ਖਾ ਜਾਂਦਾ। ਉਹ ਤਗੜੇ ਕੁੱਤੇ ਨੂੰ ਵੀ ਕੁੱਤੇ ਭੌਂਕਦੇ ਹੀ ਹੁੰਦੇ ਨੇ, ਨੇੜੇ ਨਹੀਂ ਜਾਂਦੇ ਉਹਦੇ, ਉਹ ਭੌਂਕਦੇ ਰਹਿੰਦੇ ਨੇ, ਕਹਿੰਦੇ ਨਹੀਂ ਕੁਛ। ਉਦੋਂ ਉਹਨੂੰ ਪਤਾ ਹੁੰਦਾ ਹਾਥੀ ਨੂੰ ਵੀ ਮੇਰੇ ਕਿਹੜਾ ਨੇ ਨੇੜੇ ਆਉਣੇ, ਭੌਂਕਦੇ ਨੇ, ਭੌਂਕੀ ਜਾਣਦੇ, ਭੌਂਕਦੇ ਤਾਂ ਰਹਿੰਦੇ ਨੇ, ਵਿਗਾੜ ਉਹਦਾ ਕੁਝ ਨਹੀਂ ਸਕਦੇ, ਦੂਰ ਖੜੇ ਭੌਂਕੀ ਜਾਣ, ਉਹਨੂੰ ਪਤਾ ਮੇਰਾ ਨਹੀਂ ਕੋਈ ਵਿਗਾੜ ਸਕਦੇ। ਇਹ ਜਿਹੀ ਪੋਜੀਸ਼ਨ ਹੈ ਉਦੋਂ। ਜੇ ਲਿਵ ਲੱਗ ਜਵੇ ਤਾਂ ਕਿਹਦੇ ਨਾਲ ਲੱਗੇ ਲਿਵ? ਲਿਵ ਲਾਵੋ ਤਿਸ ਰਾਮ ਸਨੇਹੀ, ਰਾਮ ਨਾਲ ਲਿਵ ਲੱਗਣੀ ਹੈ ਦੀ ਫੇਰ ਜਿੱਥੋਂ ਵਿਛੜਿਆ ਹੋਇਆ ਸੀਤਾ ਲక్ష్ਮਣ ਵਿਛੜਿਆ ਨਾ, ਰਾਮ ਤੋਂ ਵਿਛੜਿਆ ਹੈ।
ਸਨੇਹੀ
ਲਿਵ ਲਾਵੋ ਤਿਸ ਰਾਮ ਸਨੇਹੀ, ਰਾਮ ਸਨੇਹੀ ਨਾ ਫੇਰ ਜੁੜਨਾ ਜਿੱਥੋਂ ਵਿਛੜਿਆ ਸੀ ਸੀਤਾ ਲక్ష్ਮਣ ਵਿਛੜ ਗਿਆ।
ਸਨੇਹੀ।
ਹਾਂਜੀ, ਅੱਗੇ ਚਲੋ।
ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ।
ਆ ਸਾਰੀ ਧਰਤੀ ਦੇ ਦਿੱਤੀ ਆਦਮੀ ਨੂੰ ਮਾਲ ਧਨ,
ਸਗਲੀ ਧਰਤੀ ਮਾਲ ਧਨ।
ਧਰਤੀ ਵੀ ਦੇਤੀ, ਮਾਲ ਧਨ ਵੀ ਦੇ ਦਿੱਤਾ। ਉਹਦਾ ਕਿਤੇ ਕਬਜ਼ਾ ਨਹੀਂ, ਆਦਮੀ ਦਾ ਕਬਜ਼ਾ ਕਰਾਇਆ ਹੋਇਆ। ਇਹ ਵਰਤਣ ਨੂੰ ਦਿੱਤੀ ਹੈ, ਨਾਲ ਲਿਜਾਣ ਨੂੰ ਨਹੀਂ ਦਿੱਤੀ, ਨਾ ਜਮ੍ਹਾਂ ਕਰਨ ਨੂੰ ਦਿੱਤੀ ਹੈ। ਇਹ ਵਰਤਣ ਨੂੰ ਦਿੱਤੀ ਹੈ ਮਾਲ ਧਨ, ਪਰ ਹੈਗਾ ਜੰਜਾਲ। ਇਹ ਜੀ ਦਾ ਜੰਜਾਲ ਬਣ ਜਾਣਾ ਇਹਨੇ, ਜੰਜਾਲ ਬਣ ਦੇਣਾ ਨਹੀਂ, ਵਰਤਣਾ ਹੈਗਾ। ਚੋਗਾ ਚੁਗਣਾ, ਉੜਦੇ ਨੇ ਚੁਗਣਾ, ਬਹਿ ਕੇ ਨਹੀਂ ਚੁਗਣਾ। ਜੇ ਜਾਨਵਰ ਜਾਲ ਲੱਗਿਆ ਹੋਵੇ ਥੱਲੇ ਨਾ, ਥੱਲੇ ਚੋਗਾ ਹੋਵੇ, ਚੋਗੇ ਔਰ ਜਾਲ ਦਾ 1 ਇੰਚ ਦਾ ਜਾਂ 1.5 ਇੰਚ ਦਾ ਹੀ ਫਰਕ ਹੁੰਦਾ। ਜਿੱਥੇ ਜਾਨਵਰ ਦੇ ਉੱਪਰ ਸਰੀਰ ਨੂੰ ਜਾਲ ਨਾ ਟੱਚ ਕਰੇ, ਨਹੀਂ ਪਤਾ ਲੱਗ ਜਾਂਦਾ। ਪਰ ਜੇ ਜਾਨਵਰ ਉੜਦਾ ਉੜਦਾ ਚੁਗੇ ਚੁੰਝ ਪਾ ਕੇ, ਫਿਰ ਫਸਦਾ ਨਹੀਂ ਹੈ।